ਇਹ ਬਰਗਰ ਪੰਜਾਬ 'ਚ ਤਾਂ ਛੱਡੋ, ਤੁਹਾਨੂੰ ਪੂਰੇ ਇੰਡੀਆ 'ਚ ਵੀ ਕਿਤੇ ਨਹੀਂ ਮਿਲਣੇ, ਜਿਹੜੇ ਅੱਜ ਅਸੀਂ ਲੁਧਿਆਣੇ ਦੀ ਇਸ ਜਗ੍ਹਾ ਦੇ ਉੱਤੇ ਟਰਾਈ ਕਰੇ। ਸੋ ਅੱਜ ਅਸੀਂ ਆਏ ਸੀ ਵਿਕਟ ਚਿਕਨ ਵਾਲਿਆਂ ਦੇ। ਅਸੀਂ ਪਟਿਆਲੇ ਤੋਂ ਸਪੈਸ਼ਲ ਸਿਰਫ ਇਹਨਾਂ ਦੇ ਬਰਗਰ ਟਰਾਈ ਕਰਨ ਆਏ ਸੀ। ਸਭ ਤੋਂ ਪਹਿਲਾਂ ਟਰਾਈ ਕਰਿਆ ਆਪਾਂ ਇਹਨਾਂ ਦਾ ਕ੍ਰਿਸਪੀ ਫਰਾਈਡ ਚਿਕਨ ਬਰਗਰ, ਤੇ ਬਰਗਰ ਵੀ ਦੇਖਣ 'ਚ ਕੁਛ ਇਸ ਟਾਈਪ ਦਾ ਲੱਗ ਰਿਹਾ। ਇੱਕ ਵਾਰ ਤੁਸੀਂ ਬਰਗਰ ਦਾ ਸਾਈਜ਼ ਦੇਖੋ, ਇੱਕ ਬੰਦਾ ਇਹ ਬਰਗਰ ਨਹੀਂ ਖਾ ਸਕਦਾ, ਦੋ ਬੰਦੇ ਇਹ ਬਰਗਰ ਖਾ ਸਕਦੇ ਨੇ। ਟੇਸਟ ਮੈਂ ਕਹਿੰਦਾ ਇੱਕ ਨੰਬਰ ਸੀ ਇਸ ਬਰਗਰ ਦਾ। ਤੇ ਉਸ ਤੋਂ ਬਾਅਦ ਟਰਾਈ ਕਰਿਆ ਆਪਾਂ ਨੇ ਇਹਨਾਂ ਦਾ special garlic and parmesan burger। ਇਹ ਟਿੱਕੀ ਜਿਹੜੀ ਇਹ ਖੁਦ ਹੀ ਤਿਆਰ ਕਰਦੇ ਨੇ। ਤੇ ਇੱਥੇ ਦੀ ਖਾਸ ਗੱਲ ਇੱਕ ਹੋਰ ਆ, ਸਾਰੀਆਂ ਸੌਸਾਂ ਵੀ ਇਹ ਖੁਦ ਹੀ ਤਿਆਰ ਕਰਦੇ ਨੇ। ਤੇ ਆਪਣਾ ਦੂਜਾ ਬਰਗਰ ਵੀ ਬਣ ਕੇ ਰੈਡੀ ਹੋ ਚੁੱਕਿਆ। ਮੈਂ ਪਰਸਨਲੀ ਤੁਹਾਨੂੰ ਰਿਕਮੈਂਡ ਕਰੂੰਗਾ, ਜੇ ਤੁਸੀਂ ਕਦੇ ਇੱਥੇ ਗਏ, ਇਹ ਬਰਗਰ ਜ਼ਰੂਰ ਟਰਾਈ ਕਰਿਓ। ਮੇਰਾ ਅੱਜ ਤੱਕ ਦਾ ਟਰਾਈ ਕਰਿਆ ਹੋਇਆ ਸਭ ਤੋਂ ਬੈਸਟ ਬਰਗਰ ਦੇ ਵਿੱਚੋਂ ਇੱਕ ਸੀ ਇਹ ਬਰਗਰ। ਤੇ ਲਾਸਟ ਟਰਾਈ ਕਰੀ ਆਪਾਂ ਨੇ ਮੌਨਸਟਰ ਚਿਕਨ ਫਰਾਈਜ਼। ਸੋ ਅਸੀਂ ਪਟਿਆਲੇ ਤੋਂ ਸਪੈਸ਼ਲ ਗਏ ਸੀ ਇਸ ਜਗ੍ਹਾ ਉੱਤੇ ਸਭ ਚੀਜ਼ਾਂ ਟਰਾਈ ਕਰਨ। ਪਹਿਲਾਂ ਸਾਨੂੰ ਥੋੜਾ ਜਿਹਾ ਡਰ ਵੀ ਲੱਗ ਰਿਹਾ ਸੀ ਵੀ ਕਿਤੇ ਕਲੋਲ ਜਿਹੀ ਨਾ ਹੋ ਜਾਏ, ਤੇ ਇੱਥੇ ਦੇ ਟੇਸਟ ਨੇ ਸਾਨੂੰ ਬਿਲਕੁਲ ਵੀ ਨਿਰਾਸ਼ ਨਹੀਂ ਕੀਤਾ। ਇੱਥੇ ਦੀ ਖਾਸ ਗੱਲ ਇਹ ਸੀ, ਬਰਗਰ ਤੇ ਸਬ ਦੇ ਵਿੱਚ ਤੁਹਾਨੂੰ ਬਹੁਤ ਵੈਰਾਈਟੀ ਮਿਲ ਜਾਣੀ, ਜਿਹੜੀ ਤੁਹਾਨੂੰ ਹੋਰ ਕਿਤੇ ਟਰਾਈ ਕਰਨ ਨੂੰ ਨਹੀਂ ਮਿਲੂਗੀ। ਤੇ ਆਪਣੇ ਲਵਲੀ ਤੇ ਵਿੱਕੀ ਬਾਈ ਨੂੰ ਵੀ ਇੱਥੇ ਦਾ ਟੇਸਟ ਬਹੁਤ ਘੈਂਟ ਲੱਗਿਆ। ਤੇ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ, ਲੁਧਿਆਣੇ ਦੇ BRS ਨਗਰ ਵਿੱਚ ਵਿਜੇ ਫੇਅਰ ਪ੍ਰਾਈਸ ਦੇ ਬਿਲਕੁਲ ਨਾਲ ਹੀ ਹੈ ਸ਼ਾਪ, ਜਿਹਦਾ ਨਾਮ ਹੈ ਵਿਕਟ ਚਿਕਨ। ਤੁਸੀਂ ਇੱਕ ਵਾਰੀ ਆ ਕੇ ਤੇ ਜ਼ਰੂਰ ਵਿਜ਼ਿਟ ਕਰਿਓ।